ਜੰਜੂ ਦਾ ਰਾਖਾ ਬਣ ਕੇ ਅੱਜ ਦੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਪਦੇਸ਼ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਿਓ। ਉਹਨਾਂ ਨੇ ਕੁੱਲ ਕਾਇਨਾਤ ਨੂੰ, ਸਾਰੀ ਮਨੁੱਖਤਾ ਨੂੰ ਇੱਕ ਸਾਂਝਾ ਉਪਦੇਸ਼ ਦਿੱਤਾ।
ਉਹਨਾਂ ਦਾ ਸ਼ਹੀਦੀ ਪੁਰਬ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਨਿਊ ਹਾਲੈਂਡ ਕੰਪਨੀ ਵੱਲੋਂ ਵੀ ਅਸੀਂ ਮਨੁੱਖਤਾ ਦੀ ਸੇਵਾ ਦੇ ਵਿੱਚ ਕੁਝ ਆਪਣੇ ਵੱਲੋਂ ਕੁਝ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਾਂਗੇ ਛੋਟੀ ਜੀ। ਸੋ ਉਸੇ ਸਿਲਸਿਲੇ ਦੇ ਵਿੱਚ ਕੰਪਨੀ ਵੱਲੋਂ ਜੋ ਹੈ ਅ, ਮੋਬਾਈਲ ਜੋ ਮੈਡੀਕਲ ਫੈਸਿਲਿਟੀ ਲਈ ਵੈਨ, ਜਿਹਦੇ ਵਿੱਚ ਡਾਕਟਰਾਂ ਦੀ ਟੀਮ ਨਾਲ ਰਹੇਗੀ ਤੇ ਮੈਡੀ ਮੈਡੀਸਨਸ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਸੋ ਉਹਦੀ ਸ਼ੁਰੂਆਤ ਜੋ ਹੈ ਅਸੀਂ ਇੱਕ ਨਵੰਬਰ ਤੋਂ ਕੀਤੀ ਹੈ। ਸੋ ਅੱਜ ਸਾਨੂੰ ਮੌਕਾ ਮਿਲਿਆ, ਸਾਡੇ ਜੋ ਬਟਾਲਾ ਦੇ ਡੀਲਰ ਹੈਗੇ ਨੇ ਸਰਦਾਰ ਰੰਧਾਵਾ ਸਾਹਿਬ, ਹਰਪਾਲ ਸਿੰਘ ਜੀ ਰੰਧਾਵਾ ਸਾਹਿਬ ਤੇ ਤਰਸੇਮ ਸਿੰਘ ਜੀ ਪੱਡਾ ਸਾਹਿਬ। ਇਹਦਾ ਆਪਣੇ ਇੱਥੇ ਏਰੀਏ ਦੇ ਵਿੱਚ ਅਗਰ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕਰੀਏ, ਸੋ ਗੰਨੇ ਦਾ ਕਾਫੀ ਅ, ਮਾਤਰਾ ਦੇ ਵਿੱਚ ਆਪਣੇ
हॉलैंड की इन इंडिया हेड हूँ सी एस आर की। अब मैं आपके ऊपर सिर्फ सामाजिक कार्यों की बात करूंगी जो हमने पंजाब में किया है। आपने ये देखा, ये जो हमारी पहल है, अ, अ, जो मेडिकल एम्बुलेंस हमने लगाया है, इसकी हमने शुरुआत तब सोची कि जब यहाँ अ, बाढ़ आ गई थी। हमें पता था कि लोगों को बहुत तकलीफ हो रही है और जो सबसे पहली चीज़ रोटी, कपड़ा, मकान में जब देखेंगे तो शायद होता है कि स्वास्थ्य सबसे पीछे चला जाता है कि पहले इन सब चीज़ों को ठीक करो, इसके ऊपर कम ध्यान जाता है। हमारे वहाँ पे जब हम अपने हेड ऑफिस में बैठ के ये डिस्कस कर रहे थे कि क्या करना है, तो हमने बोला कि हम इसी को लेकर आएंगे। लोगों ने शुरुआत में बहुत राशन वगैरह बांटे, वो हमें पता था कि वो बहुत थोड़े दिनों का है कि पंद्रह दिन, दस दिन करके लोग निकल जाएंगे, लेकिन स्वास्थ्य एक ऐसी चीज़ है जिसकी आपको ज़रूरत पड़ेगी जब पानी घटेगा या कोई ऐसी बीमारियां आ रही हैं, आपको कोई डिजीज़ आएगी, तो आपके पास कोई साथी होना चाहिए जहां आप जाएं, जहां आपको अस्पताल तक जाके लाइन लगाने की ज़रूरत नहीं पड़े, वो अस्पताल आपके घर तक आए आपकी छोटी मोटी ज़रूरतों को पूरा करने के।
हूँ। मैं सबसे पहले कविता जी और धर्मपाल जी दोनों को धन्यवाद करूंगी। इनका काफ़ी टाइम से सहयोग रहा है और ये अपने सामाजिक दायित्व जो सी एस आर बोल रहे हैं, उसके तहत ग्रेटर नोएडा का जो प्लांट है इनका, उस वहाँ से हम लोगों को साथ में दस साल से सपोर्ट कर रहे हैं। वहाँ पे भी हम लोग मेडिकल यूनिट चला रहे हैं। एजुकेशन में भी बहुत उन्होंने सहयोग दिया है।
ਜੋ ਤੁਸੀਂ ਸਾਰੇ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ, ਤੇ ਇਹ ਇੱਕ ਛੋਟਾ ਜਿਹਾ ਉਪਰਾਲਾ ਹੈ ਜਿਹੜਾ ਕਿ ਹਾਲੈਂਡ ਨਿਊ ਹਾਲੈਂਡ ਟੀਮ ਤੇ ਸਮਾਇਲ ਫਾਊਂਡੇਸ਼ਨ ਨੇ ਮਿਲ ਕੇ ਸਟਾਰਟ ਕੀਤਾ ਹੈ। ਤੇ ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੇ ਵੇਖਿਆ ਹੀ ਹੈ ਕਿ ਫਲੱਡ ਦੌਰਾਨ ਸਾਨੂੰ ਕਿੰਨੀ ਮੁਸ਼ਕਿਲ ਆਈ, ਸਾਰੇ ਕਿਤੇ ਪਾਣੀ ਭਰ ਗਿਆ ਹੋਇਆ ਸੀਗਾ ਤੇ ਲੋਕਾਂ ਨੂੰ ਹਸਪੀਟਲ ਤੱਕ ਪਹੁੰਚਣ ਲੱਗਿਆ ਵੀ ਬਹੁਤ ਦਿੱਕਤ ਹੋ ਰਹੀ ਸੀ। ਡਿਸਪੈਂਸਰੀਜ਼ ਜਿਹੜੀਆਂ ਸੀਗੀਆਂ, ਉਹ ਵੀ ਹੜ੍ਹ ਪ੍ਰਭਾਵਿਤ ਹੋ ਚੁੱਕੀਆਂ ਸੀ, ਸਾਰੀਆਂ ਬੰਦ ਸੀਗੀਆਂ, ਤੇ ਅਸੀਂ ਵੀ ਥਾਂ ਥਾਂ ਕੈਂਪ ਲਗਾਏ ਫਿਰ ਜਿੱਥੇ ਜਿੱਥੇ ਤੱਕ ਪਹੁੰਚਿਆ ਜਾ ਸਕਦਾ ਸੀ। ਸਮਾਇਲ ਫਾਊਂਡੇਸ਼ਨ ਨੇ ਸਾਡਾ ਉਸ ਵੇਲੇ ਬਹੁਤ ਸਾਥ ਦਿੱਤਾ। ਇਹਨਾਂ ਨੇ ਅਹ ਕਾਫੀਆਂ ਟੀਮਸ ਸੀਗੀਆਂ ਜਿਹੜੀਆਂ ਇਹਨਾਂ ਦੀਆਂ ਅਹ ਗੱਡੀ ਦੇ ਵਿੱਚ ਅਹ ਜਿੱਥੇ ਤੱਕ ਜਾ ਸਕਦੀਆਂ ਸੀ, ਇਹਨਾਂ ਨੇ ਘਰ ਘਰ ਜਾ ਕੇ ਸੇਵਾਵਾਂ ਦਿੱਤੀਆਂ।
ਮੈਡਮ ਐਸਐਮਓ ਜੀ ਤੇ ਫਾਊਂਡੇਸ਼ਨ ਦੇ, ਸਮਾਈਲ ਫਾਊਂਡੇਸ਼ਨ ਵਾਲੇ, ਨਿਊ ਹਾਲੈਂਡ ਫਾਊਂਡੇਸ਼ਨ ਦੀ ਟੀਮ ਸਾਰੀ। ਇੱਕ ਮੈਂ ਇੱਥੇ ਖਾਸਾਂ ਵਾਲੇ ਆਇਆ ਨੂੰ ਜੀ ਆਇਆਂ ਨੂੰ ਆਖਦਾ ਤੇ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਆਓ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਮੈਂ ਬਹੁਤ ਵਧੀਆ ਉਪਰਾਲਾ ਸਮਝਦਾ ਕਿ ਅੱਜ ਅੱਜ ਦੇ ਦਿਨ ਉਹਨਾਂ ਨੇ ਜਿਹੜੀ ਇੱਥੇ ਵੈਨ ਦੀ ਸਾਨੂੰ ਪ੍ਰੋਵਾਈਡ ਕੀਤੀ ਹੈ, ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ। ਮੈਂ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਂ ਦੂਸਰਾ ਧੰਨਵਾਦ ਆਪਣੇ ਵੀਰ ਸਾਪਰੀ ਸਿੰਘ ਸਾਬੀ ਜੀ ਦਾ ਤੇ ਰਜਿੰਦਰ ਸਿੰਘ ਸਾਬੀ ਦਾ ਕਰਦਾ ਹਾਂ ਕਿ ਜਿਨ੍ਹਾਂ ਦਾ ਉਪਰਾਲਾ ਸਦਕੇ ਜਿਹੜੀ ਸਮਾਈਲ ਫਾਊਂਡੇਸ਼ਨ ਨਿਊ ਹੋਲੈਂਡ ਜਿਹੜੀ ਟੀਮ ਸਾਡੇ ਕੋਲ ਆਈ ਹੈ। ਪਿਛਲੇ ਸਮੇਂ ਇਹਨਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਇਲ ਫਾਊਂਡੇਸ਼ਨ ਹਾਲੈਂਡ ਵਾਲਿਆਂ ਪਰਿਵਾਰ ਵੱਲੋਂ ਜੋ ਸੇਵਾਵਾਂ ਸਾਡੇ ਇਲਾਕੇ ਨੂੰ ਦਿੱਤੀਆਂ ਜਾ ਰਹੀਆਂ ਨੇ, ਇਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੋ ਸਾਰੇ ਸਾਡੇ ਕਿਸਾਨ ਵੀਰ ਬੈਠੇ ਨੇ, ਇਹਨਾਂ ਦਾ ਵੀ ਇਸ ਪ੍ਰੋਗਰਾਮ ਦੇ ਵਿੱਚ ਆਉਣ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ ਹਰਪਾਲ ਸਿੰਘ ਰੰਧਾਵਾ, ਡੀਲਰ ਨਿਊ ਹਾਲੈਂਡ ਤੋਂ। ਮੈਂ ਸ੍ਰੀ ਮ- ਮੈਡਮ ਕਵਿਤਾ ਸ਼ਾਹ ਜੀ ਦਾ ਤੇ ਮੈਡਮ ਰਸ਼ਮੀ ਜੀ ਦਾ ਬਹੁਤ ਧੰਨਵਾਦ ਕਰਦਾ ਜੀ। ਬਾਕੀ ਸ੍ਰੀ ਸਰਦਾਰ ਪਰਮੀਤ ਸਿੰਘ ਜੀ ਸਾਡੇ ਸਟੇਟ ਹੈੱਡ ਨੇ, ਆਪ ਬਹੁਤ ਵਧੀਆ ਸੇਵਾ ਦਿੱਤੀ ਇਹਨਾਂ ਨੇ ਕਿ ਮੈਡੀਕਲ ਵੈਨ ਦਾ। ਬਾਕੀ ਸਾਡੇ ਡੀਲਰ ਸਾਹਿਬ ਹੈ, ਉਹਨਾਂ ਵੀ ਆਏ ਨੇ ਜੀ ਗੁਰਦਾਸਪੁਰ ਤੋਂ ਸਰਦਾਰ ਜੈਬ ਸਿੰਘ ਜੀ ਰੰਧਾਵਾ, ਅੰਮ੍ਰਿਤਸਰ ਤੋਂ ਵੈਨੀ ਹੋਰੀ, ਪਲੱਸ ਨਾਲ ਰਣਜੀਤ ਸਿੰਘ ਜੀ। ਆਪ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਨੂੰ, ਤੁਸੀਂ ਇੰਨਾ ਸਮਾਂ ਕੱਢਿਆ ਜੀ। ਬਾਕੀ ਮੈਨੂੰ ਬੋਲਣ ਦਾ ਤਜਰਬਾ ਨਹੀਂ ਹੈਗਾ, ਮੈਂ ਅੱਗੇ ਵੀ ਹੋਇਆ। ਮਿਹਰਬਾਨੀ ਸਾਰਿਆਂ ਦੀ, ਬਹੁਤ ਧੰਨਵਾਦ ਜੀ।
ਜੀ ਸਰ, ਅੱਜ ਜਿਹੜੀ ਮੋਬਾਈਲ ਵੈਨ ਜਿਹੜੀ ਆ ਹੜ੍ਹ ਪੀੜਤ ਇਲਾਕੇ ਨੂੰ ਜਿਹੜੀ ਅੱਜ ਰਵਾਨਾ ਕੀਤੀ ਆ ਗਈ ਸਰ, ਉਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧਰਮਵੀਰ ਸਿੰਘ, ਰੀਜਨਲ ਮੈਨੇਜਰ, ਨਿਊ ਹਾਲੈਂਡ ਕੰਪਨੀ ਵੱਲੋਂ। ਸੋ ਅੱਜ ਅਸੀਂ ਡੇਰਾ ਬਾਬਾ ਨਾਨਕ ਤੋਂ ਅ, ਜਿਹੜੀ ਹੜ੍ਹ ਪੀੜਤ ਏਰੀਏ ਲਈ ਮੋਬਾਈਲ ਸਰਵਿਸ ਵੈਨ ਜਿਹੜੀ ਹੈਗੀ ਹੈ, ਮੈਡੀਕਲ ਫੈਸਿਲਿਟੀ ਦੇ ਨਾਲ ਪੂਰੀ ਇਕਵਿਪ ਕਰਕੇ, ਜਿਹਦੇ ਵਿੱਚ ਡਾਕਟਰਾਂ ਦੀ ਟੀਮ ਹੈ ਤੇ ਮੈਡੀਸਨਸ ਦੇ ਨਾਲ ਹੈਗੀਆਂ ਨੇ। ਸੋ ਅਸੀਂ ਆਪਣੇ ਹੜ੍ਹ ਪੀੜਤ ਕ- ਜੋ ਸਾਡੇ ਕਿਸਾਨ ਵੀਰ ਨੇ, ਸਾਡੇ ਭੈਣ ਭਰਾ ਨੇ ਪਿੰਡਾਂ ਦੇ ਵਿੱਚ, ਉਹਨਾਂ ਦੀ ਸੇਵਾ ਲਈ ਅਸੀਂ ਸ਼ੁਰੂਆਤ ਕੀਤੀ ਹੈ। ਸੋ ਇਸ ਵੈਨ ਦੇ ਨਾਲ ਅਸੀਂ ਲਗਭਗ ਜੋ ਹੈ ਇੱਕ ਹਜ਼ਾਰ ਪਿੰਡ ਕਵਰ ਕਰਨ ਦਾ ਪਲਾਨ ਬਣਾਇਆ, ਕਿਉਂਕਿ ਜਦੋਂ ਹੜ੍ਹ ਦੀ ਸ਼ੁਰੂਆਤ ਹੋਈ ਉਦੋਂ ਬਹੁਤ ਸਾਰ ਕੰਪਨੀਆਂ, ਬਹੁਤ ਸਾਰੇ ਏਜੰਸੀਆਂ ਨੇ ਤੇ ਸਾਡੇ ਸਮਾਜ ਸੇਵੀਆਂ ਨੇ ਬਹੁਤ ਸੇਵਾ ਕੀਤੀ ਹੈ। ਸੋ ਜਿਸ ਤਰ੍ਹਾਂ ਪਾਣੀ ਉਤਰਨ ਤੋਂ ਬਾਅਦ ਕੁਝ ਹੋਰ ਤਰੀਕੇ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਨੇ ਮਨੁੱਖਤਾ ਨੂੰ ਲੱਗਦੀਆਂ ਨੇ, ਸੋ ਉਹਨਾਂ ਦੇ ਸਮਾਧਾਨ ਲਈ ਅਸੀਂ ਇਸ ਵੈਨ ਦੀ ਅੱਜ ਤੋਂ ਸ਼ੁਰੂਆਤ ਕੀਤੀ ਹੈ ਡੇਰਾ ਬਾਬਾ ਨਾਨਕ ਤੋਂ।
ਹੁਣ ਤੱਕ ਕਿੰਨੇ ਪਿੰਡ ਕਵਰ ਕਰ ਚੁੱਕੇ ਜੀ?
ਸਰ, ਲਗਭਗ ਅਸੀਂ ਇੱਕ ਦਿਨ ਦੇ ਵਿੱਚ ਦੋ ਪਿੰਡ ਕਵਰ ਕਰ ਰਹੇ ਹਾਂ, ਤਾਂ ਕਿ ਤਸੱਲੀ ਨਾਲ ਜਿੰਨੇ ਸਾਡੇ ਵੀਰ ਇੱਥੇ ਸੇਵਾਵਾਂ ਲੈਣ ਪਹੁੰਚਦੇ ਨੇ, ਉਹਨਾਂ ਦਾ ਸਹੀ ਤਰੀਕੇ ਚੈੱਕਅਪ ਹੋ ਸਕੇ। ਤੇ ਇੱਕ ਪਿੰਡ ਦੇ ਵਿੱਚ ਜੋ ਹੈ ਲਗਭਗ ਅੱਸੀ ਤੋਂ ਸੌ ਅ, ਸਾਡੇ ਭੈਣ ਭਰਾ ਸਾਡੀ ਸੇਵਾ ਲੈਂਦੇ ਨੇ। ਸੋ ਹੁਣ ਤੱਕ ਇੱਕ ਨਵੰਬਰ ਤੋਂ ਅਸੀਂ ਲਗਭਗ ਜੋ ਹੈ ਚਾਲੀ ਪਿੰਡਾਂ ਦੀ ਕਵਰੇਜ ਕਰ ਚੁੱਕੇ ਹਾਂ। ਸੋ ਇਸ ਵੈਨ ਨੂੰ ਅਸੀਂ ਪੰਜ ਮਹੀਨੇ ਦਾ ਪ੍ਰੋਜੈਕਟ ਦਿੱਤਾ, ਸੋ ਪੰਜ ਮਹੀਨੇ ਦੇ ਅੰਦਰ ਅਸੀਂ ਮਨੁੱਖਤਾ ਦੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ।
ਮੈਡਮ, ਜੋ ਅੱਜ आपने जो मोबाइल वैन ਜਿਹੜੀ रवाना की है हर पीड़ितों के लिए, उस बारे में।
जी, मेरा नाम कविता है, मैं न्यू हॉलैंड की इंडिया सी एस आर हेड हूँ। हमने ये, न्यू- ये मोबाइल मेडिकल एम्बुलेंस चलाया हुआ है डेरा बाबा नानक, गुरदासपुर के जो फ्लड अफेक्टेड थे, फ्लड रिलीफ के लिए। तो जब ये आई बाढ़ तो हमने देखा कि लोगों को बहुत कठिनाई हुई थी, लेकिन रोटी कपड़ा मकान की तो ज़्यादा कठिनाई नहीं हुई, क्योंकि हम पंजाब के रीजन में हैं जहाँ सारे लोग ये सब मदद दे देते हैं। हमने ये रियलाइज़ किया कि जब रोटी कपड़ा मकान के आगे स्वास्थ्य पीछे रह जाता है, लेकिन स्वास्थ्य एक बहुत बड़ी समस्या होती है जब बाढ़ का पानी नीचे की ओर जाता है। उसको ध्यान में रखते हुए हमने ये मोबाइल मेडिकल एम्बुलेंस चलाया कि लोग अगर हॉस्पिटल तक अपनी ज़रूरतों के बीच में नहीं जा पाते हैं तो हम उनके घर तक पहुंचेंगे, उनके स्वास्थ्य की सेवा मुहैया कराएंगे। हमारे इस वैन में जो आप पीछे की ओर देख रहे हैं, उसमें एक डॉक्टर, एक जी एन एम, एक मोबिलाइजर और ड्राइवर के साथ आते हैं और उनको छोटी छोटी दवाइयाँ भी देती है हल्की फुल्की बीमारियों के लिए। बाकी उनके साथ हम ब्लड प्रेशर और डायबिटीज़ की टेस्टिंग होती है और आगे अगर कोई बड़ी बीमारी से हमको हमको आशंका लगती है तो उन्हें बड़े हॉस्पिटल में हम रेफर कर देते हैं। एक नवंबर से ये गाड़ी चल रही है और हमने अभी तक चालीस गाँव जो है वो कवर कर लिए हैं। अभी हम और भी आगे जाएंगे, करीब करीब डेढ़ सौ गाँव हम कवर करेंगे अगले साल मार्च अप्रैल तक। और इसी तरीके से हम पंजाब में अपने नैगमिक सामाजिक उत्तरदायित्व के तहत, ये हमारी सामाजिक उत्तरदायित्व जो कंपनी निभा रही है लोगों के प्रति, किसानों ने हमारा बड़ा साथ दिया है, अब हम किसानों का साथ दे रहे हैं। और मैं ये बोलना चाहूंगी सबको कि किसी भी समय में, किसी भी दिक्कत में न्यू हॉलैंड हमेशा आपके साथ।